ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ ਭਰਾਵਾਂ ਨੂੰ। ਹੋਰ ਸਭ ਠੀਕ ਠਾਕ, ਵਧੀਆ ਜੀ? ਲਓ ਬਈ, ਦਿਖਾਉਣੇ ਅੱਜ ਤੁਹਾਨੂੰ ਕਬੂਤਰਾਂ ਦੀਆਂ ਥੋੜ੍ਹੀਆਂ ਜਿਹੀਆਂ ਨਸਲਾਂ। ਅੱਜ ਨਸਲਾਂ ਦੇ ਤੇ ਕਿਹੜੇ ਕਿਹੜੇ ਕਬੂਤਰ ਆਪਣੇ ਕੋਲ ਬੈਠੇ, ਉਹਨਾਂ ਦੇ ਵੀਡੀਓ ਬਣਾਉਣੇ ਆ। ਬਈ ਆਹ ਕਬੂਤਰ ਆ ਲਾਲ ਚੀਨਾ ਆਪਣੇ ਕੋਲ, ਇਹਨੂੰ ਹੋ ਗਿਆ ਆਪਣੇ ਕੋਲ 8-9 ਸਾਲ। ਇਹ ਕਬੂਤਰ ਆ ਉਸਤਾਦ ਕਾਨੇ ਵਾਲੀ ਆ ਜਰਨੈਲ, ਉਹਨਾਂ ਵਾਲੀ ਬਰੀਡ ਦੇ ਵਿੱਚੋਂ ਜੀ, ਉਹਨਾਂ ਵਾਲੇ ਰੱਤੇ ਕਬੂਤਰ ਦਾ ਪੁੱਤ ਅੱਗਿਓਂ ਲਾਲ ਚੀਨਾ। ਇਹ ਆਪਣੇ ਕੋਲ ਦਿਨੇ ਛਪਾਉਂਦਾ ਹੁੰਦਾ ਸੀਗਾ ਜੀ। ਬਾਜੀ ਛੱਡਿਆ ਸੀ ਆਪਾਂ ਤੇ ਤਿੰਨ ਕਬੂਤਰਾਂ 'ਚ ਬਾਜੀ ਵੰਡ ਲਈ ਸੀ ਤੇ ਸਾਰਿਆਂ ਨਾਲੋਂ ਵੱਧ ਉੱਡਿਆ ਸੀਗਾ ਇਹ। ਰੱਬ 'ਚ ਵੜ ਕੇ ਇਕੱਲਾ ਹੀ ਖੜਾ ਸੀਗਾ, ਤਾਂ ਵੰਡ ਲਈ ਸੀ ਬਾਜੀ ਆਪਾਂ। ਤੇ 2 ਘੰਟੇ 1.5 ਘੰਟੇ ਦੀ ਵਿੱਥ ਪਾਈ ਇਹਨੇ, ਬਹੁਤ ਜ਼ਿਆਦਾ ਉੱਡਿਆ। ਤੇ ਇਹਦਾ ਕਰਾਉਂਦੇ ਤੁਹਾਨੂੰ ਸ਼ੌਂਕ ਲਓ। ਦੇਖੋ ਜੀ ਇਹਦੀ ਅੱਖ ਜ਼ੂਮ ਕਰਕੇ ਦਿਖਾ ਦੇ। ਉਮਰ ਦਾ ਹੋ ਗਿਆ ਥੋੜ੍ਹਾ ਜਿਹਾ ਹੁਣ ਇਹ, 8-9 ਸਾਲ ਹੋ ਗਏ, ਪਰ ਬੱਚੇ ਬਣਾ ਰਿਹਾ। ਬੱਚੇ ਕਢਾਏ ਨੇ ਇਹਦੇ, ਬੱਚਿਆਂ ਦਾ ਵੀ ਤੁਹਾਨੂੰ ਸ਼ੌਂਕ ਕਰਾਵਾਂਗੇ। ਤੇ ਬਹੁਤ ਚੰਗਾ ਰਿਜ਼ਲਟ ਹੈ ਇਹਦੇ ਬੱਚਿਆਂ ਦਾ ਆਪਦਾ ਵੀ। ਇਹ ਹੁਣੇ ਬੱਚੇ ਪਲਾ ਕੇ ਇੱਧਰ ਕਰਿਆ ਆਪਾਂ, ਥੋੜ੍ਹੀ ਜਿਹੀ ਹੱਡੀ ਲੱਗ ਗਿਆ ਤਾਂ ਹੁਣ ਇੱਧਰ ਬੱਚਿਆਂ ਨੂੰ ਕਰਿਆ ਕਰਕੇ ਚੋਗਾ ਦੰਦਾ ਹਟਿਆ, ਬੱਚੇ ਇੱਧਰ ਹੀ ਕਰੇ ਨੇ ਆਪਾਂ, ਛੋਟੇ ਆ ਹਲੇ। ਤੇ ਲਓ ਪੰਜਿਆਂ ਦਾ ਵੀ ਕਰੋ ਜੀ ਸ਼ੌਂਕ ਇਹਦੇ। ਠੀਕ ਹੈ ਜੀ। ਅੱਖ 'ਚ ਪੈ ਗਿਆ, ਅੱਖ 'ਚ ਪੈ ਗਿਆ ਕੁਛ। ਲਓ ਜੀ, ਇਹ ਹੈਗਾ ਅਗਲਾ ਕਬੂਤਰ। ਇਹ ਆਇਆ ਆਪਣੇ ਉਸਤਾਦ ਰਾਜਾ ਸੁਨਿਆਰਾ ਉਹਨਾਂ ਕੋਲੋਂ ਜੀ। ਉਹਨਾਂ ਦਾ ਇਹ ਵੱਡਾ ਬਰੀਡਰ ਆ, ਕਾਫੀ ਉਮਰ ਦਾ ਵੀ, ਤੇ ਬੱਚੇ ਬਣਾਉਂਦਾ ਜੀ ਇਹ। ਇਹ ਹੈਗਾ ਉਸਤਾਦ ਜੰਟ ਆਲਮ ਵਾਲਾ, ਉਹਨਾਂ ਵਾਲੀ ਬਰੀਡ ਲਾਈਨ ਆ ਜੀ ਜਿਹੜੀ ਚੱਲਦੀ ਹੈ ਜੰਟੇ ਵਾਲੀ, ਉਹ ਬਰੀਡ ਦੇ ਵਿੱਚੋਂ ਆ। ਕਰੋ ਇਹਦਾ ਸ਼ੌਂਕ, ਠੀਕ ਹੈ ਜੀ। ਅੱਖ ਦਾ ਕਰੋ ਸ਼ੌਂਕ। ਤੇ ਪੂੰਛ ਇਹ ਥੋੜ੍ਹਾ ਜਿਹਾ ਲਿਬੜਿਆ ਹੋਇਆ, ਕਿਉਂਕਿ ਇਹ ਉਸਤਾਦ ਕੋਲ ਜਮੰਦਰੂ ਡੁੱਡਾ ਹੈ, ਇਹਦੀ ਇੱਕ ਲੱਤ ਹੈ ਨਹੀਂ ਗੀ ਪਹਿਲਾਂ ਤੋਂ ਹੀ, ਇੱਕੇ ਲੱਤ ਲਓ। ਇਹਦਾ ਵੀ ਕਰੋ ਲੱਤ ਦਾ ਸ਼ੌਂਕ, ਠੀਕ ਹੈ ਬਈ। ਪੂੰਛ ਦੇ ਵਿੱਚ ਕਾਲੇ ਖੰਭ ਆ, ਇੱਕ ਪੂਰਾ ਕਾਲਾ, ਦੋ ਖੰਭਾਂ ਤੇ ਹਲਕੀ ਹਲਕੀ ਲੌਸ ਆ, ਠੀਕ ਹੈ ਜੀ। ਇਹ ਵੱਡਾ ਬਰੀਡਰ ਆ ਉਸਤਾਦ ਦਾ।
ਅੱਗੇ ਕਰੋ ਜੀ ਸ਼ੌਂਕ। ਪਿਓਰ ਮੀਰਾ ਵਾਲਾ ਉਸਤਾਦ ਰਾਜਾ ਸੁਨਿਆਰਾ, ਉਹਨਾਂ ਕੋਲੋਂ ਆਇਆ ਹੋਇਆ ਆਪਣੇ ਕੋਲ। ਤੇ ਜਿਹੜਾ ਉਸਤਾਦ ਰਾਜੇ ਸੁਨਿਆਰੇ ਨੇ ਕਬੂਤਰ ਜਸਵੀਰ ਬਾਦਲ ਗਿਆਨ ਮੁੱਲ ਲਿਆ ਸੀ, ਉਹਦੇ ਬੱਚੇ ਨੇ ਜੀ ਇਹ ਸਿੱਧੇ, ਉਹਦਾ ਪੁੱਤ ਆ ਇਹ। ਤੇ ਕਰੋ ਇਹਦੀ ਅੱਖ ਦਾ ਸ਼ੌਂਕ, ਅੱਖ ਅਰ ਨੋਕ ਦਾ। ਤੇ ਮੈਂ ਪਹਿਲਾਂ ਹੀ ਵੀਡੀਓ 'ਚ ਦੱਸਿਆ ਸੀ ਬਾਈ ਇਹਨਾਂ ਦੀਆਂ ਨਿਸ਼ਾਨੀਆਂ, ਜਿਹੜਾ ਆ ਇਹਨਾਂ ਦਾ ਨੋਕ ਦਾ ਤੇ ਅੱਖ ਦੇ ਉੱਪਰਲਾ ਘੇਰਾ ਇਹ ਸੇਮ ਹੋਊਗਾ, ਦੇਖ ਸਕਦੇ ਹੋ। ਤੇ ਇਹ ਕਾਫੀ ਉਮਰ ਦਾ ਇਹ ਵੀ ਕਬੂਤਰ। ਪੱਲਿਆਂ ਦਾ ਕਰਾਉਂਦੇ ਸ਼ੌਂਕ ਤੁਹਾਨੂੰ, ਝਾੜ ਕੇ ਵਿੱਚ ਕੱਢ ਰਹੇ ਨੇ ਇਹ ਪੱਲੇ। ਇਹਦਾ ਹੁਣ ਪੰਜਿਆਂ ਦਾ ਕਰਾ ਦਿੰਦੇ ਤੁਹਾਨੂੰ ਸ਼ੌਂਕ। ਪੰਜੇ ਦੇਖ ਸਕਦੇ ਹੋ, ਸੁਰਖ ਪੰਜੇ ਨੇ ਇਹਨਾਂ ਦੇ ਪੂਰੇ। ਠੀਕ ਆ। ਅੱਗੇ ਤੁਹਾਨੂੰ ਦਿਖਾਉਂਦੇ ਆ। ਲਓ ਜੀ, ਕਰੋ ਸ਼ੌਂਕ ਅੱਗੇ ਕਬੂਤਰ ਦਾ। ਇਹਦਾ ਕੱਦ ਬਹੁਤ ਵੱਡਾ, ਕਬੂਤਰ ਦਾ ਕੱਦ ਕਾਠ ਬਹੁਤ ਜ਼ਿਆਦਾ ਲੰਬਾ ਹੈ। ਤੇ ਇਹਦੇ ਪੂੰਛ ਦੇ ਵਿੱਚ ਵੀ 16 ਖੰਭ ਨੇ ਤੇ ਇੱਕ ਖੰਭ ਦੁਮ ਚੀਰ ਆ, ਝਾੜਿਆ ਹੋਇਆ ਨੇ, ਝਾੜ ਕੇ ਦੁਮ ਚੀਰ ਖੰਭ ਵਿੱਚੋਂ ਝਾੜ ਕੇ ਲੱਗ ਗਿਆ ਕੱਢਣ। 16 ਪਰ ਨੇ ਜੀ ਇਹਦੀ ਪੂੰਛ ਦੇ ਵਿੱਚ ਪੂਰੇ, ਝਾੜੇ ਪਏ ਹੋਏ ਨੇ ਨਾ ਕਬੂਤਰ, ਅਸਲ 'ਚ ਝੜ ਰਹੇ ਨੇ ਬਈ, ਵੱਡੇ ਕਬੂਤਰ ਨੇ ਇੱਧਰ। ਤੇ ਦੇਖ ਸਕਦੇ ਹੋ ਕੱਦ ਪਿੱਡ ਤੁਸੀਂ ਇਹਦਾ। ਇਹ ਰਾਜਨ ਵਾਲਿਆਂ ਦਾ ਤੇ ਜਾਂਟੇ ਵਾਲਿਆਂ ਦਾ ਮਿੱਸਾ ਬਈ, ਦੇਖ ਸਕਦੇ ਹੋ ਪਰ ਪੂੰਛ 'ਚ ਦਿਖਾਏ ਹੋਏ ਨੇ। ਤੇ ਉੱਤੋਂ ਵੀ ਮੂੰਹ ਤੋਂ ਕੱਦ ਵਿੱਡ ਬਹੁਤ ਵੱਡਾ, ਵੇਖੋ ਇੱਥੇ ਛੱਡ ਕੇ ਦਿਖਾਉਂਦੇ ਆ ਤੁਹਾਨੂੰ। ਲਓ, 16 ਪਰ ਨੇ ਇਹਦੀ ਪੂੰਛ 'ਚ ਪੂਰੇ। ਕੱਲੇ ਕੱਲੇ ਕਬੂਤਰ ਦਾ ਤੁਹਾਨੂੰ ਸ਼ੌਂਕ ਕਰਾਉਂਦੇ ਆ ਆਪਾਂ।
ਲਓ ਜੀ, ਅੱਗੇ ਫੇਰ ਆ ਗਿਆ ਇਹ ਮੀਰਾ ਵਾ, ਜਿਹੜੇ ਉਸਤਾਦ ਨੇ ਆਪਾਂ ਨੂੰ ਵੱਡੀ ਜੋੜੀ ਸਿੱਧੀ ਬਣਾ ਕੇ ਦਿੱਤੀ ਸੀ ਮੀਰਾ ਵਾਲਿਆਂ ਦੀ, ਉਹਨਾਂ ਦਾ ਪੁੱਤ ਆ। ਤੇ ਇਹਦੀ ਸਗੀ ਭੈਣ ਮੋਟਰਸਾਈਕਲ ਜਿੱਤੀ ਜਿਹੜੀ ਉਹ ਆ। ਇਹਦਾ ਵੀ ਅੱਖਾਂ ਦਾ ਤੇ ਆਹ ਚੀਜ਼ ਦਾ ਤੁਸੀਂ ਘੇਰਾ ਚੈੱਕ ਕਰ ਸਕਦੇ ਹੋ। ਇਹ ਮੀਰਾ ਵਾ ਤੇ ਪਿਓਰੇ ਕਰੇ ਹੋਏ ਨੇ ਆਪਾਂ ਨੇ, ਤੇ ਪਿਓਰੇ ਆਪਣੇ ਕੋਲ ਜਿੱਤਿਆ ਸੀਗਾ ਜੀ ਛੋਟੇ ਜਿਹੇ ਪਿੰਡ ਤੇ, ਜਮਾ 400 ਵੋਟ ਹੋਣੀ ਆ, 300-400 ਵੋਟ ਪਿੰਡ ਦੀ, ਜਿੱਥੇ ਮੋਟਰਸਾਈਕਲ ਜਿੱਤੀ ਸੀ ਇਹਦੀ ਭੈਣ। ਉੱਧਰ ਬੈਠੀ ਆਪਾਂ ਦਿਖਾਈ ਵੀ ਹੋਈ ਹੈ ਵੀਡੀਓ 'ਚ। ਤੇ ਇਹਦੇ ਪਰਾਂ ਦਾ ਕਰੋ ਸ਼ੌਂਕ। ਇਹਨਾਂ ਨੂੰ ਨਵਾਉਣਾ ਹੁਣ ਟਿੱਕਲ ਨਾਲ, ਜੀ ਪੈ ਗਏ ਖੰਭਾਂ 'ਚ, ਤੇ ਛੁੱਟੀ ਵਾਲੇ ਦਿਨ ਨਵਾਵਾਂਗੇ ਆਪਾਂ ਇਹਨਾਂ ਨੂੰ। ਠੀਕ ਹੈ ਜੀ। ਇਹਨਾਂ ਦਾ ਹੀ ਪੰਜਿਆਂ ਦਾ ਕਰੋ ਸ਼ੌਂਕ ਤੁਸੀਂ। ਛੱਡ ਦਿੰਦੇ ਇੱਥੇ। ਖੜਤ ਵੀ ਦੇਖ ਸਕਦੇ ਹੋ ਤੁਸੀਂ ਇਹਨਾਂ ਦੀ। ਲਓ ਜੀ, ਅੱਗੇ ਕਰਾਉਂਦੇ ਆਪਾਂ ਸ਼ੌਂਕ ਤੁਹਾਨੂੰ ਲਾਲ ਰੱਤਿਆਂ ਦਾ। ਇਹ ਆਪਣੇ ਭੂਰੇ ਨੇ ਜੀ, ਇਹ ਫੌਜੀ ਵਾਲਿਆਂ ਦੀ ਮਿਸ ਪਾਈ ਹੋਈ ਆਪਾਂ ਨੇ ਤੇ ਆਪਣੇ ਵਾਲੇ ਕਬੂਤਰਾਂ 'ਚ। ਤੇ ਇਹ ਭੂਰੇ ਨੇ, ਬਾਜੀ ਛੱਡਿਆ ਸੀਗਾ, ਇਹ ਬਾਜੀ ਹਾਰ ਗਿਆ ਸੀ ਇਸ ਵਾਰ। ਮੂੰਹ ਪਾੜਨ ਲੱਗ ਗਏ ਸੀ ਕਬੂਤਰ, ਪ੍ਰੋਬਲਮ ਆ ਗਈ ਸੀ, ਓਵਰਹੀਟ ਹੋ ਗਏ ਸੀਗੇ ਕਬੂਤਰ ਆਪਣੇ, ਤੇ ਧਿਆਨ ਦਿੱਤਾ ਨਹੀਂ ਗਿਆ ਉਦੋਂ, ਤੇ ਉਹਦੇ ਕਾਰਨ ਇਹ ਨੇੜੇ ਜਿਹੇ ਜਾ ਕੇ ਹਾਰ ਗਿਆ ਸੀਗਾ। ਠੀਕ ਹੈ ਜੀ। ਤੇ ਪਰਾਂ ਦਾ ਕਰਾਉਂਦੇ ਸ਼ੌਂਕ ਤੁਹਾਨੂੰ। ਅਗਲੇ ਸਾਲ ਫੇਰ ਛੱਡਾਂਗੇ ਇਹਨੂੰ ਬਾਜੀਆਂ ਤੇ ਆਪਾਂ। ਪੰਜਿਆਂ ਦਾ ਕਰਾਉਂਦੇ ਤੁਹਾਨੂੰ ਸ਼ੌਂਕ। ਇਸ ਸਾਲ ਛੱਡਿਆ ਸੀਗਾ ਆਪਾਂ, ਪੱਠਾ ਹੋਊਗਾ ਇਹ। ਤੇ ਲਓ, ਪੰਜਿਆਂ ਦਾ ਕਰੋ ਜੀ ਸ਼ੌਂਕ। ਬਿਠਾ ਕੇ ਦਿਖਾ ਦਿੰਦਾ, ਖੜਤ ਖੁੜਤ ਦੇਖ ਸਕਦੇ ਹੋ ਇਹਦੀ ਤੁਸੀਂ ਚੰਗੀ ਤਰ੍ਹਾਂ।
ਲਓ ਜੀ, ਇਹ ਆ ਗਿਆ ਕਬੂਤਰ ਆਪਣਾ ਉਸਤਾਦ ਕਾਕੇ ਕੇ ਵਾਲਿਆਂ ਚੋਂ। ਇਹ ਕਾਕੇ ਵਾਲਿਆਂ ਦਾ ਇਹ, ਠੀਕ ਹੈ ਜੀ। ਮਦੀਨ ਇਹਦੇ ਨਾਲ, ਇਹਦੇ ਬਾਪ ਨਾਲ ਆਪਾਂ ਆਪਣੇ ਵਾਲੀ ਪਾਈ ਹੋਈ, ਜਾਣੀ ਇਹ 100 ਨਹੀਂ ਹੈਗਾ ਪੂਰਾ, ਆਪਾਂ ਐਵੇਂ ਕਹੀਏ ਵੀ 100 ਆ, ਮਦੀਨ ਆਪਣੀ ਪਾਈ ਆ, ਪਰ ਰਿਜ਼ਲਟ 100 ਨਾਲੋਂ ਵੀ ਵਧੀਆ ਇਹਦਾ ਜੀ। ਰਿਜ਼ਲਟ ਇਹਨਾਂ ਦਾ 100 ਵਾਲਾ ਹੀ ਆ, ਠੀਕ ਹੈ ਜੀ। ਇਹ ਦੇਖ ਸਕਦੇ ਹੋ ਤੁਸੀਂ ਇਹ ਕਬੂਤਰ, ਇਹ ਪੰਜਾਂ ਦਾ ਵੀ ਕਰਾਉਂਦੇ ਤੁਹਾਨੂੰ ਸ਼ੌਂਕ। ਥੋੜ੍ਹਾ ਕਬੂਤਰ ਜ਼ਿਆਦਾ ਨੇ ਖੁੱਡੇ 'ਚ, ਕਿਉਂਕਿ ਉੱਧਰ ਜੋੜੇ ਲਾਏ ਨੇ, ਡੋਲੀਆਂ ਡੂਲੀਆਂ 'ਚ ਕਰੇ ਹੋਏ ਨੇ ਜੋੜੇ। ਫਿਰ ਇਹਨਾਂ ਨੂੰ ਘਟਾ ਦਾਂਗੇ, ਡੋਲੀਆਂ 'ਚ ਛੱਡ ਦੇਣੇ ਨੇ ਕੁਛ ਕੁਛ ਖੁੱਡੇ ਉੱਧਰ ਵਿਹਲੇ ਹੋ ਜਾਣਗੇ, ਉਹਨਾਂ 'ਚ ਛੱਡ ਦਾਂਗੇ ਜੋੜੇ ਤੋੜ ਕੇ। ਤੇ ਲਓ ਪੈਰ ਸੁਰਖ ਨੇ ਜੀ ਇਹਦੇ, ਦੇਖ ਸਕਦੇ ਹੋ ਤੁਸੀਂ, ਪੈਰ ਸੁਰਖ ਨੇ ਐਨ ਬਿਲਕੁਲ, ਠੀਕ ਹੈ ਜੀ। ਤੇ ਇਹਨੂੰ ਵੀ ਬਿਠਾ ਦਿੰਦੇ ਉੱਤੇ ਹੀ ਆਪਾਂ ਛਤਰੀ ਤੇ ਕਰ ਦਿੰਦੇ, ਦੇਖੋ ਖੜਤ। ਇੱਧਰੋਂ ਕੋਲੋਂ ਹੀ ਦਿਖਾ ਦਈਏ। ਆਹ ਕਬੂਤਰ ਦੇਖੋ ਤੁਸੀਂ, ਇਹ ਆਪਣਾ ਜਿਹੜਾ ਮੋਟਰਸਾਈਕਲ ਜਿੱਤਿਆ ਸੀ ਉਹਦਾ ਭਰਾ ਇਹ, ਸਕਾ ਸਕਾ ਭਰਾ ਇਹ। ਇਹ ਦੂਸਰ ਹਰ ਗਿਆ ਸੀਗਾ, ਭਾਗੀ ਕੇ ਛੱਡਿਆ ਸੀ ਆਪਾਂ ਦੂਸਰ ਚ, ਚੱਲਿਆ ਨਹੀਂ ਰਾਤ ਨੂੰ ਤੇ ਉਹਦੇ ਕਰਕੇ ਹਰ ਗਿਆ ਸੀ। ਝਾੜ 'ਚ ਪਿਆ ਹੋਇਆ ਨਾਲ ਤੇ ਆਂਡੇ ਰੱਖੇ ਹੋਏ ਨੇ ਕਬੂਤਰ ਨੂੰ। ਵਜੂਦ ਦੇਖ ਸਕਦੇ ਹੋ ਤੁਸੀਂ ਇਹਦਾ, ਠੀਕ ਹੈ ਜੀ। ਪੰਜਿਆਂ ਦਾ ਵੀ ਕਰ ਸਕਦੇ ਹੋ ਸ਼ੌਂਕ, ਪੰਜਿਆਂ ਦਾ ਵੀ ਕਰੋ, ਠੀਕ ਹੈ ਜੀ। ਇਹਨੇ ਆਂਡੇ ਰਖਾਏ ਹੋਏ ਨੇ, ਜੋੜਾ ਲਾਇਆ ਹੋਇਆ ਇਹ ਨਾਲ ਕਬੂਤਰੀ ਦਾ। ਆਪਾਂ ਨੇ ਕਬੂਤਰੀ ਦਾ ਵੀ ਕਰਾਉਂਦੇ ਆ ਤੁਹਾਨੂੰ ਸ਼ੌਂਕ। ਲਓ ਕਬੂਤਰੀ ਦਾ ਕਰੋ ਜੀ ਸ਼ੌਂਕ, ਜਿਹੜੀ ਇਹਦੇ ਨਾਲ ਆਪਾਂ ਨੇ ਛੱਡੀ ਹੋਈ ਆ, ਠੀਕ ਹੈ ਜੀ। ਇਹ ਕਬੂਤਰੀ ਦੂਸਰ ਹਰ ਗਈ ਸੀ ਪੱਖੋਵਾਲ, ਛੇਵੀਂ ਹਰ ਗਈ ਸੀ ਇਹ, ਪੰਜ ਚ ਬਾਜੀ ਸਾਂਝੀ ਹੋ ਗਈ ਸੀ ਤੇ ਛੇਵੀਂ ਹਰ ਗਈ ਸੀ ਇਹ, ਠੀਕ ਹੈ ਜੀ, 5 ਕੁ ਵਜੇ ਦੇ ਨੇੜੇ ਤੇੜੇ। ਤੇ ਘਰੇ ਬਹੁਤ ਘੱਟ ਉੱਡਦੀ ਸੀ ਇਹ, ਘਰੇ 1-2 ਵਜੇ ਤੱਕ ਉੱਡਦੀ ਸੀ। ਪਹਿਲੇ ਦਿਨ ਵੀ ਇਹ 8:30 ਬੈਠੀ ਆ ਤੇ ਉਹਦੇ ਕਰਕੇ ਚੱਲੀ ਥੋੜ੍ਹੀ ਜਿਹੀ ਲੇਟ ਸੀ। ਦੂਜੇ ਦਿਨ ਇਹ 5 ਵਜੇ ਦੇ ਨੇੜੇ ਤੇੜੇ, 5-4 ਮਿੰਟ ਉੱਪਰ ਥੱਲੇ ਹੋਣਗੇ ਜਦੋਂ ਹਰੀ ਆ। ਤੇ ਇਹ ਜੋੜੀ ਦਾ ਬੱਚਾ ਆਪਣੇ ਕੋਲ ਇੱਧਰ ਹਰੀਆਂ ਦਾ ਵੀ ਆਪਾਂ ਕਢਾਇਆ ਸੀਗਾ, ਮੁੜ ਕੇ ਬਸ ਦੋ ਬੱਚੇ ਸੀਗੇ, ਇੱਕ ਬਹਿਰੀ ਲੈ ਗਈ ਸੀ, ਡੱਬਾ ਨੀਲਾ।
ਤੇ ਆਹ ਬੱਚਾ ਆਪਾਂ ਰੋਕ ਲਿਆ ਸੀਗਾ, ਬਾਹਲਾ ਨਜਾਇਜ਼ ਉੱਡ ਗਿਆ ਸੀ, ਬਾਹਲਾ ਜ਼ਿਆਦਾ ਜਿੰਨਾ ਕਹਿ ਦਈਏ ਜੀ ਆਪਾਂ। ਤੇ ਇੱਕ ਵੜਦਾ ਬਹੁਤ ਉੱਚਾ ਸੀਗਾ ਇਹ, ਦੋ ਤਿੰਨ ਵਾਰ ਇਹਨੂੰ ਵੀ ਲਗੜ ਪਈ ਆ, ਪਰ ਇਹ ਲਗੜ ਦੇ ਹੱਥ ਨਹੀਂ ਆਇਆ, ਫਿਰ ਆਪਾਂ ਬੰਦ ਕਰ ਲਿਆ ਸੀਗਾ। ਅੱਖਾਂ ਇਹਦੀਆਂ ਹਰੀਆਂ ਨੇ ਜੀ, ਕੁਛ ਆਪਾਂ ਨੂੰ ਫਿਰ ਤਾਂ ਹੋ ਗਿਆ ਹਰੀਆਂ ਅੱਖਾਂ ਦਾ ਇਹ, ਤੇ ਆਪਾਂ ਤਾਂ ਬੰਦ ਕਰ ਲਿਆ। ਹਰੀਆਂ ਅੱਖਾਂ ਦਾ ਹੀ ਆਪਣੇ ਕੋਲ ਇੱਕ ਜਾਨਵਰ। ਤੇ ਇੱਕ ਮਦੀਨ ਸੀਗੀ, ਉਹ ਆਪਣਾ ਯਾਰ ਦੋਸਤ ਲੈ ਕੇ ਗਿਆ ਹੋਇਆ ਬੱਚੇ ਕਢਾਉਣ ਨੂੰ, ਆ ਜੂਗੀ ਫਿਰ ਇਹਨਾਂ ਨੂੰ ਹਰੀਆਂ ਹਰੀਆਂ ਵਾਲਿਆਂ ਨੂੰ ਆਪਸ ਚਲਾ ਕੇ ਦੇਖਾਂਗੇ ਕੀ ਕਹਿੰਦੇ ਨੇ। ਤੇ ਹੁਣ ਇਹਦੇ ਨਾਲ ਕਬੂਤਰੀ ਛੱਡੀ ਹੈ ਜੀ ਆਪਾਂ ਨੇ ਜਿਹੜੀ। ਲਓ ਜੀ, ਕਬੂਤਰੀ ਦੇਖੋ, ਇਹਦੇ ਨਾਲ ਇਸ ਟਾਈਮ ਆਪਾਂ ਨੇ ਆਹ ਕਬੂਤਰੀ ਛੱਡੀ ਆ। ਇਹ ਕਬੂਤਰੀ ਹੈਗੀ ਆ ਪੁੰਨੂ ਕੇ ਵਾਲੇ ਜਿਹੜੀ ਬਲੱਡ ਲਾਈਨ ਆ ਜੀ, ਉਸਤਾਦ ਪੁੰਨੂ ਕੇ ਵਾਲੇ, ਉਹ ਬਲੱਡ ਲਾਈਨ ਦੇ ਵਿੱਚੋਂ ਆ। ਤੇ ਇਹ ਆਪਣੇ ਕੋਲ ਆਈ ਆ ਆਪਣਾ ਭਰਾ ਮਿੰਟੂ ਮੁਕਤਸਰ ਸਾਹਿਬ ਵਾਲਾ, ਉਹ ਵੀਰ ਕੋਲੋਂ ਆਈ ਆ ਇਹ। ਬੱਚਾ ਵੀ ਕੱਢਿਆ ਹੋਇਆ ਇਹਨਾਂ ਨੇ, ਆਂਡੇ ਵੀ ਰੱਖੇ ਹੋਏ ਨੇ। ਮੁੱਛ ਝਾੜੀ ਪਈ ਆ ਵਿੱਚ ਕਾਲੇ ਖੰਭ ਆ। ਉਸਤਾਦ ਪੁੰਨੂ ਕੇ ਵਾਲੇ ਜਿਹੜੇ ਕਬੂਤਰ ਨੇ ਉਹਨਾਂ ਚੋਂ ਆ ਜੀ। ਇੱਕ ਆਹ ਜੀ ਆਪਣੇ ਕੋਲ ਬਲੱਡ ਲਾਈਨ ਚੈੱਕ ਕਰੋ, ਬਹੁਤ ਜ਼ਿਆਦਾ ਚੰਗਾ ਰਿਜ਼ਲਟ ਆ ਜੀ, ਬਹੁਤ ਉਡਾਉਂਦਾ ਬੱਚੇ ਜਿੰਨੇ ਕਹਿ ਦਈਏ ਹੱਦੋਂ ਵੱਧ। ਤੇ ਲਓ ਜੀ, ਚੈੱਕ ਕਰੋ, ਅੱਖਾਂ ਦਾ ਸ਼ੌਂਕ ਕਰੋ। ਇਹ ਆਇਆ ਸੀਗਾ ਜੀ ਆਪਣੇ ਕੋਲ ਕਬੂਤਰ ਉਸਤਾਦ ਸੋਨੀ ਸਮਾਲਸਰ, ਇਹ ਉਹਨਾਂ ਕੋਲੋਂ ਆਇਆ ਹੋਇਆ ਆਪਣੇ ਕੋਲ ਕਬੂਤਰ। ਤੇ ਬਹੁਤ ਜ਼ਿਆਦਾ ਚੰਗੇ ਬੱਚੇ ਉਡਾ ਰਿਹਾ, ਬਹੁਤ ਜ਼ਿਆਦਾ ਜਿੰਨੇ ਕਹਿ ਦਈਏ ਹੱਦੋਂ ਵੱਧ। ਇਹਦਾ ਬੱਚਾ ਆਪਣੇ ਕੋਲ ਪੰਜ ਬਾਜ਼ੀਆਂ ਜਿੱਤਿਆ ਸੀ ਕਲੀਆਂ 'ਚ, ਮਤਲਬ ਪੰਜਵੀਂ ਹਾਰ ਗਿਆ ਸੀਗਾ, ਚੌਥਾ ਹਾਰਿਆ ਸੀਗਾ, ਉੱਤੋਂ ਮੋਢੇ ਮੋਢੇ ਝਾੜ ਗਿਆ ਸੀ, ਆਪਾਂ ਜਿੱਤਿਆਂ 'ਚ ਗਿਣਦੇ ਹਾਂ ਜੀ। ਇਹ ਉਹ ਕਬੂਤਰ ਆ, ਸਾਹਨ ਕਬੂਤਰ ਆ ਇਹ ਆਪਣਾ ਖੁੱਡੇ ਦਾ। ਆਂਡੇ ਰਖਾਏ ਹੋਏ ਨੇ। ਆਹ ਕਬੂਤਰੀ ਵੀ ਆਪਾਂ ਨੂੰ ਗਿਫਟ ਕੀਤੀ ਸੀ ਆਪਣੇ ਭਰਾ ਨੇ, ਠੀਕ ਆ ਜੀ। ਇਹ ਕਬੂਤਰੀ ਇਹਦੇ ਨਾਲ ਮੇਲਤੀ, ਬਹੁਤ ਜ਼ਿਆਦਾ ਚੰਗੀ ਕਬੂਤਰੀ ਆ। ਇਹ ਬਾਈ ਪੀਤਾ ਗੁਰਸੀਆਂ, ਉਹਨਾਂ ਦੀ ਕਬੂਤਰੀ ਬਾਜੀ ਜਿੱਤੀ ਸੀ ਆਪਣੇ ਸਾਹਮਣੇ, ਆਪਾਂ ਨੂੰ ਪਸੰਦ ਸੀ, ਆਪਾਂ ਨੇ ਉਹਨਾਂ ਨੂੰ ਕਿਹਾ ਸੀ ਤੇ ਉਹ ਵੀਰ ਨੇ ਆਪਾਂ ਨੂੰ ਇਹ ਕਬੂਤਰੀ ਦੇ ਦਿੱਤੀ ਸੀ, ਕੋਈ ਨਹੀਂ ਕਹਿੰਦਾ ਲੈ ਜਾ। ਬਹੁਤ ਚੰਗੀ ਉੱਡੀ ਹੈ ਜੀ ਕਬੂਤਰੀ ਇਹ, ਜਿੰਨੀ ਕਹਿ ਦਈਏ ਹੱਦੋਂ ਵੱਧ। ਤੇ ਬੱਚੇ ਕਢਾਏ ਇਹਦੇ ਹੁਣ ਆਪਾਂ ਨੇ, ਦੋ ਬੱਚੇ ਪਲ ਗਏ ਉੱਧਰ ਆਪਣੇ ਕੋਲ, ਦੁਬਾਰਾ ਅੰਡੇ ਰੱਖੇ ਹੋਏ ਨੇ। ਬਹੁਤ ਸੋਹਣਾ ਉੱਡੇ ਨੇ ਦੋਏ ਬੱਚੇ ਹੁਣ ਜੇ ਗਜਾਏ ਨੇ। ਜੀ।
ਲਓ ਜੀ, ਇਹ ਵੀ ਮੀਰ ਆਵੇ ਆ, ਪਿਓਰ ਆ ਓਕਣੇ, ਜਿਹੜਾ ਆਪਣਾ ਮੋਟਰਸਾਈਕਲ ਜਿੱਤੀ ਛੰਨਾ ਕਬੂਤਰੀ ਕਲੀਆਂ 'ਚ, ਉਹਦੇ ਭਰਾ ਨੇ ਇਹ। ਲਓ ਕਰੋ ਇਹਦਾ ਸ਼ੌਂਕ। ਠੀਕ ਆ ਜੀ। ਇਹ ਪੂੰਛ ਦੇ ਵਿੱਚ ਖੰਭ ਐਂ ਕਰ ਗਿਆ ਸੀਗਾ ਕਾਲਸ 'ਚ ਹਲਕੇ, ਬਹੁਤ ਜ਼ਿਆਦਾ ਚੰਗਾ ਉੱਡਿਆ। ਤੇ ਇਹ ਵੀ ਆਪਾਂ ਰੋਕ ਲਿਆ ਬੱਚਿਆਂ ਲਈ, ਇਹ ਵੀ ਜੋੜੇ ਚ ਲਾਇਆ ਹੈ। ਇੱਕ ਬੱਚਾ ਨਿਕਲਿਆ ਇਹਨਾਂ ਦਾ, ਉੱਧਰ ਬਦਲਤਾ ਸੀ ਆਪਾਂ ਤੇ ਦੁਬਾਰਾ ਕਬੂਤਰੀ ਉਹ ਛੱਡਤੀ। ਤੇ ਇਹਨਾਂ ਦਾ ਰਿਜ਼ਲਟ ਇੰਨਾ ਕੁ ਚੰਗਾ, ਛੋਟੇ ਤੋਂ ਛੋਟੇ ਪਿੰਡਾਂ ਤੋਂ ਨਹੀਂ ਜਾਂਦੇ ਜੀ ਜਮਾਂ। ਇਹਨਾਂ ਕਬੂਤਰੀ ਆਪਾਂ ਛੱਡੀ ਆ, ਬਾਹਲੀ ਨਜਾਇਜ਼ ਵਧੀਆ। ਇਹ ਕਬੂਤਰੀ ਆਪਣੀ ਜੀ ਇਹਦੇ ਨਾਲ ਛੱਡੀ ਹੋਈ ਆ, ਆਂਡੇ ਲਾ ਲੂਗੀ ਦੁਬਾਰਾ, ਕੁੱਬ ਪੈ ਗਿਆ ਇਹ। ਜਿਹੜਾ ਆਪਾਂ ਸਭ ਤੋਂ ਪਹਿਲਾਂ ਥੱਲੇ ਤੁਹਾਨੂੰ ਸਾਹਨ ਕਬੂਤਰ ਆਪਣਾ ਦਿਖਾਇਆ, ਉਹਦੀ ਧੀ ਆ ਜੀ। ਪੰਜ ਬਾਜ਼ੀਆਂ ਜਿਹੜਾ ਕਲੀਆਂ 'ਚ ਬੱਚਾ ਜਿੱਤਿਆ, ਉਹਦੀ ਭੈਣ ਆ ਸਕੀ। ਤੇ ਇਹ ਆਪਾਂ ਨੇ ਉਡਾਈਆਂ ਸੀਗੀਆਂ, ਦਿਨ ਛਪਾ ਗਈਆਂ ਸੀ ਆਪਣੇ ਕੋਲ ਤੀਜੀ ਚੌਥੀ ਚੌਥੀ ਉਡਾਰੀ ਨੂੰ। ਇਹ ਆਪਾਂ ਬੰਦੇ ਕਰਨੀਆਂ ਸੀ, ਬਾਹਲੀਆਂ ਨਜਾਇਜ਼ ਉੱਡੀਆਂ ਸੀਗੀਆਂ। ਦੋ ਭੈਣਾਂ ਨੇ ਇਹ ਆਪਣੇ ਕੋਲ ਬੰਦ ਕਰੀਆਂ ਹੋਈਆਂ। ਠੀਕ ਹੈ ਜੀ। ਤੇ ਇਹਨਾਂ ਦੀ ਮਾਂ ਜਾਣੀ ਮਰ ਗਈ ਸੀਗੀ, ਤਾਂ ਕਰਕੇ ਆਪਾਂ ਨੇ ਬੰਦੇ ਕਰ ਲਈਆਂ ਸੀਗੀਆਂ ਪੱਠੀਆਂ। ਠੀਕ ਹੈ ਜੀ। ਲਓ ਜੀ, ਇਹਦਾ ਕਰੋ ਕਬੂਤਰ ਦਾ ਸ਼ੌਂਕ ਜੀ। ਇਹ ਵੀ ਧੰਨੇ ਕੇ ਵਾਲਿਆਂ ਚੋਂ ਆ, ਉਸਤਾਦ ਕੇ ਧੰਨੇ ਕੇ ਵਾਲੇ ਕਬੂਤਰਾਂ ਚੋਂ ਆ ਜੀ। ਉਹਨਾਂ ਦੀ ਮਿਸ ਆ ਇਹ ਜਾਣੀ ਅੱਗੇ। ਬਹੁਤ ਚੰਗਾ ਉੱਡਿਆ ਇਹ, ਬਹੁਤ ਚੰਗਾ ਰਿਜ਼ਲਟ ਇਹਨਾਂ ਦਾ। ਇਹ ਵੀ ਨਹੀਂ ਜਾਂਦੇ ਜੀ ਆਪਣੇ ਜਮਾਂ ਹੀ। ਘਰੇ 4 ਘੰਟੇ ਉੱਡ ਕੇ ਵੀ ਬਾਹਰ ਉੱਪਰ ਰਹਿ ਜਾਂਦੇ ਨੇ, ਬਹੁਤ ਜ਼ਿਆਦਾ ਜ਼ੋਰ ਲਾਉਂਦੇ ਨੇ। ਲਓ ਜੀ, ਇਹਦਾ ਵੀ ਕਰੋ ਸ਼ੌਂਕ ਪੱਠੀ ਦਾ। ਇਹਦੀ ਮਾਂ ਦੋ ਬਾਜ਼ੀਆਂ ਜਿੱਤੀ ਸੀ ਆਪਣੇ ਕੋਲ, ਗਾਲਬ ਟਰੈਕਟਰ ਵਾਲੀ ਬਾਜ਼ੀ ਤੇ ਰਾਤ ਨੂੰ 8:30, 8:45 ਢਾਂਗੀ ਚੜ੍ਹੀ ਸੀ ਫੁੱਲ ਹਨੇਰੇ 'ਚ। ਠੀਕ ਹੈ ਜੀ। ਤੇ ਉਹ ਕਬੂਤਰੀ ਫੇਰ ਇਸੜੂ ਜਿੱਤੀ ਆਪਣੀ। ਤੇ ਇਸ ਸਾਲ ਉਹਦੀ ਵਿਚਾਰੀ ਦੀ ਆਂਡਾ ਫਸ ਗਿਆ ਸੀਗਾ, ਦੋ ਹੀ ਬੱਚੇ ਆ ਪਹਿਲਾਂ ਬਣਾਏ ਸੀ, ਇੱਕ ਖੋ ਗਿਆ ਬੱਚਾ, ਇੱਕ ਇਹ ਆਪਾਂ ਬੰਦ ਕਰ ਲਈ। ਪੱਠੀ ਬਹੁਤ ਜ਼ਿਆਦਾ ਉੱਡੀ ਸੀ ਇਹ ਵੀ, ਤੇ ਉਹ ਕਬੂਤਰੀ ਦੀ ਆਪਣੀ ਦੀ ਡੈਥ ਹੋ ਗਈ ਸੀ, ਤਾਂ ਕਰਕੇ ਆਪਾਂ ਫਿਰ ਇਹ ਬੰਦੇ ਕਰ ਲਈ ਸੀਗੀ, ਇਹ ਆਪਾਂ ਛੱਡੀ ਨਹੀਂ ਹੈਗੀ। ਠੀਕ ਹੈ ਜੀ। ਇਹਦੇ ਬੱਚੇ ਦੇਖੋ, ਇਹਦੇ ਬੱਚਿਆਂ ਦਾ ਸ਼ੌਂਕ ਕਰਾ ਦਿੰਦੇ ਹਾਂ ਤੁਹਾਨੂੰ ਨਾਲ। ਬੱਚੇ ਦੇਖੋ, ਆਹ ਬੱਚੇ ਕੱਢੇ ਹੋਏ ਨੇ। ਠੀਕ ਹੈ ਜੀ। ਇਹਨੇ ਇੱਕ ਆਹ ਕੱਢਿਆ ਤੇ ਇੱਕ ਇਹਨੇ ਭੂਰਾ ਕੱਢਿਆ।
ਭੂਰਾ ਬੱਚਾ ਕੱਢਿਆ ਨਾ। ਲਓ, ਠੀਕ ਹੈ ਜੀ, ਇਹ ਵੀ ਚੱਕ ਕੇ ਉੱਧਰ ਕਰਾਂਗੇ ਬੱਚਿਆਂ 'ਚ। ਤੇ ਚਲੋ ਠੀਕ ਆ ਜੀ, ਫਿਰ ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਦੱਸਦੇ ਹੀ ਰਹਿੰਦੇ ਹਾਂ, ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ। ਠੀਕ ਹੈ ਜੀ, ਬਾਕੀ ਫੇਰ ਕਿਸੇ ਦਿਨ ਦਿਖਾ ਦਾਂਗੇ ਨਸਲਾਂ ਵਾਲੇ ਬੈਠੀਆਂ, ਨਸਲਾਂ ਦੇ ਭੰਡਾਰ ਬੈਠੇ ਨੇ ਉੱਧਰ, ਕਬੂਤਰੀਆਂ 'ਚ ਬੈਠੀਆਂ, ਅੰਦਰ ਹਲੇ ਖੁੱਡੇ ਦੇ ਵਿੱਚ ਬੈਠੇ ਨੇ ਇੱਧਰ। ਜੇ ਆਪਾਂ ਕੱਲਾ ਕੱਲਾ ਮੰਨ ਲਓ ਚੱਕ ਕੇ ਦਿਖਾਉਣ ਲੱਗ ਗਏ ਤਾਂ ਮੇਰੇ ਹਿਸਾਬ ਨਾਲ ਵੀ 100 ਕਬੂਤਰ ਹੋਊਗਾ ਆਪਣੇ ਕੋਲ ਵੱਡਾ। 100 ਕਬੂਤਰ ਦੇ ਨੇੜੇ ਹੋਊਗਾ ਜੀ। ਜੇ ਆਪਾਂ ਕੱਲਾ ਕੱਲਾ ਦਿਖਾਉਣ ਲੱਗੇ ਤਾਂ 1 ਘੰਟੇ ਤੋਂ ਉੱਪਰ ਦੀ ਵੀਡੀਓ ਹੋ ਜਾਊਗੀ, ਤੇ ਹੁਣ ਵੀ 20 ਮਿੰਟ ਦੀ ਵੀਡੀਓ ਹੋ ਚੁੱਕੀ ਆ। ਠੀਕ ਹੈ ਜੀ ਮੇਰੇ ਭਰਾ, ਤੇ ਇੱਧਰ ਬੈਠੇ ਆ, ਬਾਕੀ ਉੱਧਰਲੇ ਖੁੱਡੇ ਨੇ, ਤੁਹਾਨੂੰ ਪਤਾ ਹੀ ਆ। ਇੱਕ ਥੋੜ੍ਹੀ ਜਿਹੀ ਮੋਟੀ ਜਿਹੀ ਝਲਕ ਮਰਾਤੀ ਸੀ ਆਪਾਂ। ਤੇ ਚਲੋ ਠੀਕ ਆ ਜੀ, ਧੰਨਵਾਦ ਆ ਸਾਰੇ ਭਰਾਵਾਂ ਦਾ ਆਪਣਿਆਂ ਦਾ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਨੇ। ਤੇ ਬਾਕੀ ਵੀ ਮੇਰੇ ਭਰਾ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਕਬੂਤਰਾਂ ਦੀ ਅਪਡੇਟ ਦਿੰਦੇ ਰਿਹਾ ਕਰਾਂਗੇ। ਜਿਵੇਂ ਵੀ ਕਿਸੇ ਦਾ ਕੋਈ ਵੀ ਢਿੱਲਾ ਮੱਠਾ ਹੁੰਦਾ ਕਬੂਤਰ, ਵੀਰ ਪੁੱਛਦੇ ਵੀ ਨੇ, ਪੁੱਛ ਲਿਆ ਕਰੋ, ਜਿੰਨੇ ਕੁ ਜੋਗੇ ਹੈਗੇ ਆ ਉਨੀ ਸਲਾਹ ਦਵਾਂਗੇ। ਸਲਾਹ ਉਹੀ ਜਿਹੜੀ ਚੀਜ਼ ਆਪਾਂ ਵਰਤੀ ਹੋਵੇ, ਇਹ ਨਹੀਂ ਹੈ ਵੀ ਚੱਕ ਕੇ ਇੱਦਾਂ ਹੀ ਦੱਸਤਾ ਜੀ ਆਹ ਕਰ ਲਓ, ਉਹ ਕਰ ਲਓ। ਠੀਕ ਹੈ ਜੀ, ਓਕੇ ਜੀ, ਲਵ you ਆ ਸਾਰੇ ਭਰਾਵਾਂ ਨੂੰ, ਧੰਨਵਾਦ।